ਮਨਪ੍ਰੀਤ, ਕਿਸ ਤਰੀਕੇ ਦੇ ਨਾਲ ਰੱਖੜੀ ਦਾ ਤਿਉਹਾਰ ਮਨਾ ਰਹੇ ਹੋ?
ਇਸ ਟਾਈਮ ਐ ਹੁੰਦਾ ਹੈ ਵੀ ਕੋਈ ਚੱਕਰ ਨਹੀਂ ਹੈਗਾ ਗਿਫਟ ਦਾ।
ਛੋਟੇ ਹੁੰਦੇ ਸੀਗੇ ਹੈ ਨਾ, ਉਸ ਉਸ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੱਖੜੀ ਦਾ ਉਸ ਟਾਈਮ ਦੇ ਵਿੱਚ ਕਿੰਨਾ ਚਾਅ ਹੁੰਦਾ ਸੀ ਤੇ ਅੱਜ ਕਿੰਨਾ ਚਾਅ ਹੈ?
ਨਹੀਂ, ਹੁਣ ਕੋਈ ਚਾਅ ਨਹੀਂ ਹੁੰਦਾ।
ਮੁੰਡਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਗਿਫਟ ਦੇਣੇ ਆ, ਜੇਬ ਇਹਨਾਂ ਦੀ ਢਿੱਲੀ ਹੋਣੀ ਆ।
ਜਾਂ ਤਾਂ ਪੈਸੇ ਦੇ ਦੂੰਗਾ ਜਾਂ ਕੁਛ ਲੈ ਕੇ ਜਾਊਂਗਾ, ਫਿਰ ਦੇਣਾ ਤਾਂ ਪੈਣਾ ਹੀ ਹੈ।
ਬਾਂਹ 'ਤੇ ਦੇਖਦੇ ਹੁੰਦੇ ਸੀ, ਰੱਖੜੀਆਂ ਦੀ ਗਿਣਤੀ ਦੇਖ ਦੇਖ ਕੇ ਚਾਅ ਚੜ੍ਹ ਜਾਂਦਾ ਸੀ। ਕੰਮਾਂ 'ਤੇ ਲੱਗ ਗਏ, ਆਪ ਕਮਾਉਂਦੇ ਹਾਂ, ਆਪ ਖਾਂਦੇ ਹਾਂ, ਜੋ ਬਣਦਾ ਹੋਊਗਾ ਭੈਣ ਨੂੰ ਜਾਂ ਹੋਇਆ ਤੋਹਫ਼ਾ ਦੇਵਾਂਗੇ।
ਕਿੱਥੇ ਜਾਣਾ ਆਂਟੀ ਰੱਖੜੀ ਬੰਨਣ?
ਮੈਂ ਜਾਣਾ ਪੇਵੇ, ਚਾਂਦੀ ਦੀ ਰੱਖੜੀ ਲੈ ਕੇ ਜਾਊਂਗੇ, ਉਹ ਹੋਊਗੀ ਤਿੰਨ ਹਜ਼ਾਰ ਦੀ। ਡੱਬਾ ਜਾਏਂਗੇ ਮੈਂ ਬਰਫੀਆਂ ਕਾ ਲੇਗਾ ਖੋਏ ਦੀਆਂ।
ਕਈ ਵਾਰ ਜਦੋਂ ਲੜਾਈ ਹੋ ਜਾਂਦੀ ਸੀ ਉਦੋਂ ਮੈਂ ਬੰਨ੍ਹਦੀ ਵੀ ਨਹੀਂ ਹੁੰਦੀ ਸੀਗੀ। ਬਚਪਨ ਦੇ ਵਿੱਚ ਐ ਹੁੰਦਾ ਸੀ ਵੀ ਹਾਏ ਰੱਖੜੀ ਆ, ਮਠਿਆਈ ਬਹੁਤ ਇਕੱਠੀ ਹੋ ਜਾਣੀ ਆ, ਹਨਾ, ਵੀ ਇਹ ਖਾਵਾਂਗੇ, ਉਹ ਖਾਵਾਂਗੇ। ਹਫ਼ਤਾ ਪਹਿਲਾਂ ਕਾਲ ਜਿਹੜੇ ਆਣੇ ਸ਼ੁਰੂ ਹੋ ਗਏ ਸੀ ਘਰ ਤੋਂ ਵੀ ਛੁੱਟੀ ਮਿਲ ਜੇਗੀ, ਆ ਰਹੀ ਆ ਤੂੰ, ਰੱਖੜੀ ਬੰਨ੍ਹ ਕੇ ਜਾਏਂਗੀ ਨਾ। ਤੁਹਾਨੂੰ ਪਤਾ ਕਿ ਨੌਹਾਂ ਤੋਂ ਕਹਿੰਦੇ ਨੇ ਕਿ ਮਾਸ ਦੂਰ ਨਹੀਂ ਹੋ ਸਕਦਾ ਕਦੀ, ਕਿਉਂਕਿ ਜਦੋਂ ਅਸੀਂ ਦੂਰ ਬੈਠੇ ਹੁੰਦੇ ਆ ਨਾ ਇੱਕ ਦੂਜੇ ਤੋਂ, ਅੱਜ ਫੀਲ ਹੁੰਦਾ ਹੈ ਕਿ ਜਦੋਂ ਅਸੀਂ ਕੰਮ ਕਾਰ ਕਰ ਰਹੇ ਹਾਂ, ਜਦੋਂ ਕੋਲ ਹੁੰਦੇ ਆ ਨਾ ਉਦੋਂ ਫੀਲ ਨਹੀਂ ਹੁੰਦਾ। ਜਦੋਂ ਫੋਨ ਕਰਕੇ ਕਈ ਵਾਰ ਪੁੱਛ ਲੈਂਦੇ ਆ ਵੀ ਠੀਕ ਆ ਤੂੰ, ਕਈ ਵਾਰ ਪ੍ਰੋਬਲਮ 'ਚ ਹੁੰਦੇ ਆ, ਕਈ ਵਾਰ ਅਸੀਂ ਉਹਨਾਂ ਨੂੰ ਨਹੀਂ ਦੱਸਦੇ। ਇੱਕ ਵਾਰੀ ਫੋਨ ਕਰਕੇ ਤੁਸੀਂ ਆਪਣੀ ਭੈਣ ਨੂੰ ਜ਼ਰੂਰ ਪੁੱਛਿਆ ਕਰੋ ਤੂੰ ਤੂੰ ਠੀਕ ਆ, ਜਾਂ ਭੈਣ ਵੀ ਆਪਣੇ ਭਰਾ ਨੂੰ ਜ਼ਰੂਰ ਫੋਨ ਕਰਕੇ ਪੁੱਛਿਆ ਕਰੇ।
On Air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਕੱਲ ਦੇਸ਼ ਭਰ ਦੇ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾਣਾ ਹੈ, ਤਾਂ ਅੱਜ ਅਸੀਂ On Air ਦੇ ਸਟਾਫ ਮੈਂਬਰਸ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਸਾਰੇ ਰੱਖੜੀ ਦਾ ਤਿਉਹਾਰ ਮਨਾ ਰਹੇ ਨੇ, ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈ ਕਿ ਤੁਸੀਂ ਕਿਸ ਤਰ੍ਹਾਂ ਤਰੀਕੇ ਦੇ ਨਾਲ ਇਹ ਤਿਉਹਾਰ ਮਨਾ ਰਹੇ ਹੋ ਤੇ ਕਿੱਥੇ ਜਾ ਕੇ ਇਹ ਤਿਉਹਾਰ ਮਨਾ ਰਹੇ ਹੋ। ਤਾਂ ਇਸ ਸਮੇਂ ਸਾਡੇ ਨਾਲ On Air ਦੇ ਸਟਾਫ ਮੈਂਬਰਸ ਨੇ, ਤਾਂ ਗੱਲਬਾਤ ਕਰਦੇ ਆ। ਤਾਂ ਮਨਪ੍ਰੀਤ, ਕਿਸ ਤਰੀਕੇ ਦੇ ਨਾਲ ਰੱਖੜੀ ਦਾ ਤਿਉਹਾਰ ਮਨਾ ਰਹੇ ਹੋ?
ਕੱਲ੍ਹ ਨੂੰ ਵੇਟ ਕਰ ਰਹੀ ਹਾਂ ਕਿ ਬ੍ਰਦਰਸ ਆਉਣਗੇ ਤੇ ਉਸ ਚੀਜ਼ ਦੀ ਵੇਟ ਹੈ। ਰੱਖੜੀਆਂ ਮੈਂ ਅੱਜ ਹੀ ਮੰਗਾ ਕੇ ਰੱਖ ਲਈਆਂ ਨੇ ਤੇ ਐਕਸਾਈਟਮੈਂਟ ਹੈ ਤੇ ਪਲੇਟ ਵੀ ਪੂਰੀ ਸਜਾ ਕੇ ਆਈ ਹਾਂ ਪ੍ਰੋਪਰ।
ਜੀ, ਤਾਂ ਵ- ਪਹਿਲਾਂ ਜਦੋਂ ਮਤਲਬ ਅ, ਛੋਟੇ ਹੁੰਦੇ ਸੀਗੇ ਹੈ ਨਾ, ਉਸ ਉਸ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੱਖੜੀ ਦਾ ਉਸ ਟਾਈਮ ਦੇ ਵਿੱਚ ਕਿੰਨਾ ਚਾਅ ਹੁੰਦਾ ਸੀ ਤੇ ਅੱਜ ਕਿੰਨਾ ਚਾਅ ਹੈ?
ਉਸ ਟਾਈਮ ਨਾ ਮਤਲਬ ਹੁਣ ਇੱਕ ਇਮੋਸ਼ਨਲ ਹੁੰਦਾ ਆ ਵੀ ਮਤਲਬ ਵੀ ਪਿਆਰ ਦੇ ਨਾਲ ਆਪਾਂ ਉਡੀਕ ਕਰਦੇ ਆ ਨਾ ਆਪਣੇ ਬ੍ਰਦਰ ਦੀ ਵੀ ਆਉਣਗੇ। ਜੇ ਨਹੀਂ ਕਈ ਵਾਰੀ ਕੰਮ ਦੇ ਚੱਕਰ 'ਚ ਆਉਂਦੇ, ਆਪਾਂ ਨੂੰ ਫੀਲ ਹੋਣ ਲੱਗ ਜਾਂਦਾ ਵੀ ਇੱਕ ਤਿਉਹਾਰ ਹੁੰਦਾ ਆ। ਅਤੇ ਜੇ ਉਹ ਉਸ ਟਾਈਮ ਦੀ ਗੱਲ ਕਰੀਏ, ਮੈਨੂੰ ਯਾਦ ਆ ਸਕੂਲ ਟਾਈਮ ਦੇ ਵਿੱਚ ਅਸੀਂ ਨਾ ਮਤਲਬ ਲੜ ਝਗੜ ਕੇ ਜਿਹੜੀਆਂ ਰੱਖੜੀਆਂ ਬੰਨ੍ਹਦੇ ਹੁੰਦੇ ਸੀਗੇ ਵੀ ਮੈਂ ਨਹੀਂ ਤੈਨੂੰ ਰੱਖੜੀ ਬੰਨੂਗੀ ਜੇ ਤੂੰ ਮੈਨੂੰ ਗਿਫਟ ਨਹੀਂ ਦਿੱਤਾ। ਅਤੇ ਹੁਣ ਇਸ ਟਾਈਮ ਐਂ ਹੁੰਦਾ ਵੀ ਕੋਈ ਚੱਕਰ ਨਹੀਂ ਹੈਗਾ ਗਿਫਟ ਦਾ, ਪਰ ਤੂੰ ਆ ਜਾ, ਤੂੰ ਰੱਖੜੀ ਬੰਨ੍ਹ ਦੇ। ਅਤੇ ਮੈਨੂੰ ਯਾਦ ਆ ਜਦੋਂ ਮੈਂ ਫੋਰਥ ਕਲਾਸ ਦੇ ਵਿੱਚ ਸੀਗੀ ਅਤੇ ਮੇਰੇ ਬ੍ਰਦਰ ਨੇ ਮੈਨੂੰ ਕੀ ਸਪੈਸ਼ਲ ਗਿਫਟ ਦਿੱਤਾ, ਮੈਂ ਆਪ ਹੀ ਚਾਲੀ ਰੁਪਏ ਦੀ ਜਮੈਟਰੀ ਪੈਕ ਕਰਾ ਕੇ ਉਹਨੂੰ ਦਿੱਤੀ, ਮੈਨੂੰ ਸਵੇਰੇ ਦੇ ਦੀ।
ਤੇ ਮਤਲਬ ਹੁਣ ਕਿੰਨੀ ਕੁ ਗਿਫਟ ਦਾ ਹੁਣ ਹੁੰਦਾ ਹੈ ਚਾਅ ਕਿ ਕੋਈ ਗਿਫਟ ਮਿਲੇ ਕੋਈ?
ਨਹੀਂ, ਹੁਣ ਕੋਈ ਚਾਅ ਨਹੀਂ ਹੁੰਦਾ। ਇੱਕ ਇਹ ਹੁੰਦਾ ਆ ਵੀ ਵਾਹਿਗੁਰੂ ਬਸ ਭਰਾਵਾਂ ਨੂੰ ਤਰੱਕੀਆਂ ਦੇਵੇ ਤੇ ਖੁਸ਼ ਰਵੇ ਤੇ ਸਾਡੇ ਨਾਲ ਰਹਿਣ, ਸਾਡੇ ਲਈ ਇਹ ਬਹੁਤ ਵੱਡੀ ਗੱਲ ਆ।
ਜੀ, ਤਾਂ ਅਸੀਂ ਮੁੰਡਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਗਿਫਟ ਦੇਣੇ ਆ, ਜੇਬ ਇਹਨਾਂ ਦੀ ਢਿੱਲੀ ਹੋਣੀ ਆ। ਤਾਂ ਅਮਰ, ਕਿਸ ਤਰੀਕੇ ਦੇ ਨਾਲ ਮਨਾ ਰਹੇ ਹੋ ਰੱਖੜੀ ਦਾ ਤਿਉਹਾਰ?
ਦੇਖਦਾ ਹੈ ਜੀ, ਜਾਂ ਤਾਂ ਪੈਸੇ ਦੇ ਦੂੰਗਾ ਜਾਂ ਕੁਛ ਲੈ ਕੇ ਜਾਊਂਗਾ, ਫਿਰ ਦੇਣਾ ਤਾਂ ਪੈਣਾ ਹੀ ਹੈ।
ਤਾਂ ਅੱਗੇ ਵੀ ਅਸੀਂ ਗੱਲਬਾਤ ਕਰਦੇ ਹਾਂ। ਤਾਂ ਰਮਨ, ਤੁਸੀਂ ਮਤਲਬ ਕਿਵੇਂ ਮਨਾ ਰਹੇ ਹੋ ਰੱਖੜੀ ਦਾ ਤਿਉਹਾਰ?
ਬਸ ਮੈਮ ਮਨਾਉਣਾ ਤਾਂ ਕੀ ਆ, ਘਰ ਹੋਵਾਂਗੇ, ਭੈਣ ਰੱਖੜੀ ਮਨਾਊਗੀ, ਥੋੜ੍ਹੀ ਐਕਸਾਈਟਮੈਂਟ ਹੁੰਦੀ ਹੈ। ਜਦੋਂ ਛੋਟੇ ਹੁੰਦੇ ਸੀ ਉਦੋਂ ਐਂ ਹੁੰਦਾ ਸੀਗਾ ਵੀ ਕੌਣ ਬ ਬਾਂਹ 'ਤੇ ਦੇਖਦੇ ਹੁੰਦੇ ਸੀ, ਰੱਖੜੀਆਂ ਦੀ ਗਿਣਤੀ ਦੇਖ ਦੇਖ ਕੇ ਚਾਅ ਚੜ੍ਹੀ ਜਾਂਦਾ ਸੀ, ਮੇਰੇ ਇੱਧਰ ਸੱਜੇ ਹੱਥ 'ਤੇ ਇੰਨੀਆਂ ਬੰਨ੍ਹਤੀਆਂ।
ਬਿਲਕੁਲ ਜੀ, ਸਕੂਲ ਦੇ ਵਿੱਚ ਹੈ ਨਾ ਕਿ ਕਿਹਦੇ ਸੋਹਣੀ ਰੱਖੜੀ ਬੰਨੀ ਹੋਈ ਆ ਸਭ ਤੋਂ ਜ਼ਿਆਦਾ।
ਜੀ ਜੀ ਨਹੀਂ, ਸੋਹਣੀ ਰੱਖੜੀ ਦੇਖ ਕੇ ਜ਼ਿਆਦਾ ਹੁੰਦਾ ਸੀ, ਇੱਕ ਇੱਦਾਂ ਹੁੰਦਾ ਸੀ ਵੀ ਹਾਂ ਮੇਰੀਆਂ ਇੰਨੀਆਂ ਭੈਣਾਂ ਨਾ, ਵੀ ਬਾਂਹ 'ਤੇ ਰੱਖੜੀਆਂ ਦੀ ਗਿਣਤੀ ਦੇਖ ਕੇ ਸਜਾਵਟ ਹੁੰਦੀ ਸੀ, ਵੈਸੇ ਮੱਲੋ ਮੱਲੀ ਜੀਅ ਕਰਦਾ ਸੀਗਾ।
ਜੀ।
ਅਤੇ ਹੁਣ ਕੱਲ੍ਹ ਜਾਵਾਂਗੇ ਘਰ, ਖੁਸ਼ੀ ਹੋਊਗੀ, ਭੈਣ ਨੂੰ ਮਿਲਾਂਗੇ, ਪਰਿਵਾਰ ਨੂੰ ਮਿਲਾਂਗੇ, ਰੱਖੜੀ ਮਨਾਵਾਂਗੇ, ਜੋ ਹੋਇਆ ਸਰਦਾ ਵਰਦਾ। ਹੁਣ ਕੰਮਾਂ 'ਤੇ ਲੱਗ ਗਏ, ਆਪ ਕਮਾਉਂਦੇ ਹਾਂ, ਆਪ ਖਾਂਦੇ ਹਾਂ, ਜੋ ਬਣਦਾ ਹੋਊਗਾ ਭੈਣ ਨੂੰ ਜਾਂ ਹੋਇਆ ਤੋਹਫ਼ਾ ਦੇਵਾਂਗੇ ਜਾਂ ਸ਼ਗਨ ਜੋ ਵੀ ਬਣਦਾ ਹੋਊਗਾ ਦੇਵਾਂਗੇ।
ਰਮਨ, ਜਦੋਂ ਨਹੀਂ ਜਦੋਂ ਨਹੀਂ ਕਮਾਉਂਦੇ ਸੀਗੇ ਤਾਂ ਉਦੋਂ ਭੈਣ ਦੀਆਂ ਡਿਮਾਂਡਾਂ ਕੀ ਹੁੰਦੀਆਂ ਸੀਗੀਆਂ ਗਿਫਟ ਨੂੰ ਲੈ ਕੇ?
ਉਦੋਂ ਡਿਮਾਂਡਾਂ ਦਾ ਕੁਛ ਨਹੀਂ, ਭੈਣ ਵੀ ਚਲੋ ਮੇਰੀ ਵਧੀਆ ਸ਼ਰੀਫ ਆ, ਸਮਝਦੀ ਹੈ ਮਤਲਬ ਆਪਣੇ ਆਪ ਨੂੰ ਨਾ।
ਹੂੰ
ਅਤੇ ਉਦੋਂ ਘਰਦਿਆਂ ਤੋਂ ਘਰਦੇ ਜ਼ਿਆਦਾਤਰ ਉਹਨੂੰ ਸੂਟਾਂ ਦਾ ਕਹਿ ਦਿੰਦੇ ਮੈਨੂੰ ਸੂਟ ਲੈ ਕੇ ਦੇ ਦਿਉ, ਆਹ ਲੈ ਕੇ ਦੇ ਦਿਉ।
ਹੂੰ
ਅਤੇ ਮ ਮੰਮੀ ਹੁੰਦੇ ਸੀਗੇ ਸੂਟ ਲੈ ਦਿੰਦੇ ਸੀ ਜਾਂ ਪੰਜ ਸੌ ਰੁਪਏ ਦੇ ਦਿੰਦੇ ਸੀ। ਹੁਣ ਆਪ ਕਮਾਉਂਦੇ ਹਾਂ, ਹੁਣ ਆਪ ਦੇਖਾਂਗੇ ਕੱਲ੍ਹ ਨੂੰ।
ਐਤਕੀ ਕੀ ਸੋਚਿਆ, ਕੀ ਦੇਣਾ ਹੈ?
ਐਤਕੀ ਮੈਂ ਸੋਚਿਆ ਜਾਂ ਤਾਂ ਇੱਕ ਉਹਨੂੰ ਸੂਟ ਪੱਕਾ ਲੈ ਕੇ ਦੇਣਾ ਅਤੇ ਬਾਕੀ ਆਪਦੀ ਜਿਹੜੀ ਸੈਲਰੀ ਹੋਊਗੀ ਉਹਦੇ 'ਚੋਂ ਸ਼ਗਨ ਦੇਣਾ ਉਹਨੂੰ ਆਪਣੇ ਵੱਲੋਂ। ਹਾਂਜੀ।
ਅੱਛਾ, ਲੈ ਕੇ ਜਾਓਗੇ ਸੂਟ ਜਾਂ ਉਹਨਾਂ ਦੀ ਮਰਜ਼ੀ ਦੇ ਨਾਲ ਖਰੀਦ ਕੇ ਦਵੋਗੇ?
ਨਹੀਂ, ਉਹਨਾਂ ਦੀ ਮਰਜ਼ੀ ਦੇ ਨਾਲ ਖਰੀਦ ਕੇ ਦੇਵਾਂਗੇ। ਹਾਂਜੀ।
ਜੀ, ਤਾਂ ਹੋਰ ਵੀ ਸਾ- ਜਿਹੜੇ ਸਾਡੇ ਸਟਾਫ ਮੈਂਬਰਸ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਤਾਂ ਪੁੱਛਦੇ ਆ ਇਹਨਾਂ ਨੂੰ ਵੀ ਵੀ ਇਹਨਾਂ ਦੇ ਵੱਲੋਂ ਕਿਵੇਂ ਰੱਖੜੀ ਮਨਾਈ ਜਾਣੀ ਆ। ਤਾਂ ਸਿਮੀ ਮੈਮ, ਤੁਸੀਂ ਕਿਸ ਤਰੀਕੇ ਦੇ ਨਾਲ ਮਨਾਓਗੇ ਰੱਖੜੀ ਦਾ ਤਿਉਹਾਰ?
ਦੇਖੋ, ਸਭ ਤੋਂ ਪਹਿਲਾਂ ਕਿ ਬਚਪਨ ਦੇ ਵਿੱਚ ਬੜਾ ਚਾਅ ਹੁੰਦਾ ਸੀ ਰੱਖੜੀ ਦਾ, ਉਦੋਂ ਸੋਚਦੇ ਹੁੰਦੇ ਸੀ ਕਿ ਸਭ ਤੋਂ ਸੋਹਣੀ ਰੱਖੜੀ ਬੰਨਣੀ ਆ ਭਰਾ ਦੇ। ਪਰ ਕਈ ਵਾਰ ਜਦੋਂ ਲੜਾਈ ਹੋ ਜਾਂਦੀ ਸੀ, ਉਦੋਂ ਮੈਂ ਬੰਨ੍ਹਦੀ ਵੀ ਨਹੀਂ ਹੁੰਦੀ ਸੀਗੀ ਤੇ ਗੁੱਸੇ ਦੇ ਵਿੱਚ ਮੈਂ ਕਹਿੰਦੀ ਸੀ ਮੈਂ ਰੱਖੜੀ ਨਹੀਂ ਬੰਨ੍ਹਣੀ ਹੈਗੀ, ਕਿਹੜਾ ਮੈਨੂੰ ਗਿਫਟ ਦਿੰਦੇ ਆ, ਪੈਸੇ ਦਿੰਦੇ ਆ।
ਹਾਂ, ਗੁੱਸੇ ਦੇ ਵਿੱਚ।
ਤੇ ਮੰਮੀ ਨੇ ਹਮੇਸ਼ਾ ਫਿਰ ਵੀ ਮੈਨੂੰ ਝਿੜਕ ਕੇ ਰੱਖੜੀ ਬੰਨਵਾ ਦਿੰਦੇ ਸੀ ਉਹਨਾਂ ਦੇ ਵੀ ਭਰਾ ਆ, ਐਵੇਂ ਨਹੀਂ ਕਰਨਾ। ਪਰ ਹੁਣ ਹੁੰਦਾ ਕਿ ਵੀ ਜਦੋਂ ਤੋਂ ਬਾਹਰ ਆ ਗਏ, ਕੰਮ ਕਰਨ ਲੱਗ ਗਏ ਸਟੱਡੀ ਤੋਂ ਬਾਅਦ, ਬਟ ਹੁਣ ਹੁੰਦਾ ਹੈ ਕਿ ਵੀ ਨਹੀਂ, ਹੁਣ ਤਾਂ ਘਰੇ ਜਾ ਕੇ ਰੱਖੜੀ ਹੀ ਬੰਨ੍ਹਦੀ ਹੈ, ਇੰਨਾ ਹੀ ਬਹੁਤ ਹੁੰਦਾ, ਕਿਉਂਕਿ ਕੰਮ ਕਾਰ ਦੇ ਮਾਹੌਲ ਦੇ ਵਿੱਚ, ਕੰਮਕਾਜ ਦੇ ਵਿੱਚ ਜਾਂ ਉਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ, ਸਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ। ਹੁਣ ਹਫ਼ਤਾ ਪਹਿਲਾਂ ਕਾਲ ਜਿਹੜੇ ਆਉਣੇ ਸ਼ੁਰੂ ਹੋ ਗਏ ਸੀ ਘਰ ਤੋਂ ਵੀ ਛੁੱਟੀ ਮਿਲ ਜੇਗੀ, ਆ ਰਹੀ ਆ ਤੂੰ, ਰੱਖੜੀ ਬੰਨ੍ਹ ਕੇ ਜਾਏਂਗੀ ਨਾ? ਅਤੇ ਅਤੇ ਮੰਮੀ ਹੁਣਾਂ ਨੇ ਗਿਫਟ ਵਗੈਰਾ, ਸੂਟ ਵਗੈਰਾ ਲਏ ਆ। ਮੰਮੀ ਉਹਨਾਂ ਨੂੰ ਪਤਾ ਕਿ ਪਾਉਂਦੇ ਨਹੀਂ ਹੈਗੇ ਇਹ ਸੂਟ ਵਗੈਰਾ। ਡੈਡੀ ਕਹਿੰਦੇ ਵੀ ਉਹਦੇ ਵਾਸਤੇ ਸੂਟ ਨਹੀਂ ਲੈਣਾ ਹੈਗਾ, ਉਹ ਸੂਟ ਪਾਉਂਦੀ ਤਾਂ ਹੈ ਨਹੀਂ, ਨਾ ਸਿਲਵਾਉਂਦੀ ਆ ਕੇ। ਅਤੇ ਮੈਂ ਪਰ ਉਹਨਾਂ ਨਾਲ ਥੋੜ੍ਹਾ ਉਹ ਗੁੱਸਾ ਕੀਤਾ ਵੀ ਤੁਸੀਂ ਜੇ ਦੂਜਿਆਂ ਵਾਸਤੇ ਸੂਟ ਲਿਆ, ਮੇਰੇ ਵਾਸਤੇ ਕਿਉਂ ਨਹੀਂ ਲਿਆ? ਮੈਂ ਵੀ ਤਾਂ ਸਿਲਵਾ ਸਕਦੀ ਸੀ। ਮੰਮੀ ਕਹਿੰਦੀ ਚੱਲ ਠੀਕ ਆ, ਜੇ ਤੈਨੂੰ ਗੁੱਸਾ ਆ ਰਿਹਾ, ਮੈਂ ਲੈ ਆਉਂਗੀ ਤੇਰੇ ਵਾਸਤੇ ਸੂਟ। ਪਰ ਬ੍ਰਦਰਸ ਦੇ ਜਦੋਂ ਹੁਣ ਫੋਨ ਆਉਂਦੇ ਆ ਨਾ, ਵੀ ਹੁਣ ਥੋੜ੍ਹਾ ਜਿਹਾ, ਪਹਿਲਾਂ ਨਹੀਂ ਹੁੰਦਾ ਸੀ ਨਾ, ਪਹਿਲਾਂ ਹੁੰਦਾ ਸੀ ਵੀ ਬੰਦਾ ਸੱਚ ਆ ਜੋ ਦਿਲ ਦਾ, ਕਿ ਪਹਿਲਾਂ ਅਸੀਂ ਬੰਨ੍ਹਦੇ ਸੀ ਗਿਫਟ ਕਰਕੇ ਰੱਖੜੀ।
ਪੈਸੇ ਕਰਕੇ ਰੱਖੜੀ। ਪਰ ਜਿਹੜਾ ਹੁਣ ਦਾ ਮਾਹੌਲ ਚੱਲ ਰਿਹਾ ਨਾ, ਜਿਵੇਂ ਦਾ ਵੀ ਭੈਣ ਭਰਾ ਦਾ ਰਿਸ਼ਤਾ ਹੁਣ ਇਹੋ ਜਿਹਾ ਨਹੀਂ ਰਿਹਾ ਜਿਵੇਂ ਦਾ ਪਹਿਲਾਂ ਦਾ ਸੀਗਾ। ਪਰ ਹੁਣ ਲੱਗਦਾ ਕਿ ਵੀ ਨਹੀਂ, ਵੀ ਜੇ ਹੁਣ ਰੱਖੜੀ ਹੀ ਬੰਨ੍ਹਦੀ ਹੈ ਜਾ ਕੇ, ਇੰਨਾ ਕੁ ਵੀ ਕਿ ਨਾਲ ਨੇ, ਹਰ ਦੁੱਖ ਤਕਲੀਫ ਦੇ ਵਿੱਚ ਨਾਲ ਖੜ੍ਹੇ ਨੇ, ਇੰਨਾ ਹੀ ਬਹੁਤ ਹੋ ਜਾਂਦਾ ਆ। ਕਿਉਂਕਿ ਸਾਨੂੰ ਪਤਾ ਕਿ ਨੌਹਾਂ ਤੋਂ ਕਹਿੰਦੇ ਨੇ ਕਿ ਮਾਸ ਦੂਰ ਨਹੀਂ ਹੋ ਸਕਦਾ ਕਦੀ। ਜਿੰਨਾ ਮਰਜ਼ੀ ਅਸੀਂ ਲੜ ਲਈਏ, ਭਿੜ ਲਈਏ, ਝਗੜ ਲਈਏ, ਪਰ ਫਿਰ ਵੀ ਜਦੋਂ ਕੋਈ ਮੁਸੀਬਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ, ਉਦੋਂ ਜਿਹੜੇ ਭਰਾ ਜਿਹੜੇ ਆ ਨਾਲ ਖੜ੍ਹਦੇ ਆ। ਕਈ ਵਾਰ ਉਹਨਾਂ ਨੂੰ ਲੈ ਕੇ ਜਦੋਂ ਪਤਾ ਲੱਗਦਾ ਘਰੇ ਕੋਈ ਪ੍ਰੋਬਲਮ ਆ ਜਾਂ ਕੋਈ ਤਕਲੀਫ ਆ ਉਹਨਾਂ ਨੂੰ, ਤਾਂ ਫੀਲ ਹੁੰਦਾ ਕਿ ਵੀ ਯਾਰ ਕਦੋਂ ਪਹੁੰਚ ਜਾਈਏ ਘਰੇ, ਕਦੋਂ ਉਹਨਾਂ ਦਾ ਦੁੱਖ ਤਕਲੀਫ ਵੰਡਾ ਲਈਏ। ਕਿਉਂਕਿ ਕਈ ਵਾਰ ਲੱਗਦਾ ਨਾ ਵੀ ਜਦੋਂ ਦੂਰ ਬੈਠੇ ਹੁੰਦੇ ਆ ਤੇ ਸ਼ਾਇਦ ਮੇਰਾ ਰੋਣਾ ਵੀ ਰੋਣਾ ਆ ਜਾਵੇ, ਕਿਉਂਕਿ ਜਦੋਂ ਅਸੀਂ ਦੂਰ ਬੈਠੇ ਹੁੰਦੇ ਆ ਨਾ ਇੱਕ ਦੂਜੇ ਤੋਂ, ਅੱਜ ਫੀਲ ਹੁੰਦਾ ਕਿ ਜਦੋਂ ਅਸੀਂ ਕੰਮ ਕਾਰ ਕਰ ਰਹੇ ਹਾਂ, ਜਦੋਂ ਕੋਲ ਹੁੰਦੇ ਆ ਨਾ ਉਦੋਂ ਫੀਲ ਨਹੀਂ ਹੁੰਦਾ ਭੈਣ ਭਰਾ ਦਾ ਰਿਸ਼ਤਾ। ਪਰ ਹੁਣ ਜਦੋਂ ਅਸੀਂ ਵੱਖ ਬੈਠੇ ਹਾਂ, ਐਡੀ ਐਡੀ ਦੂਰ ਬੈਠੇ ਹਾਂ ਨਾ, ਹੁਣ ਫੀਲ ਹੁੰਦਾ ਕਿ ਭਰਾ ਜਿਹੜੇ ਆ ਨਾ ਜਾਂ ਭੈਣਾਂ ਨੇ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਨੇ, ਉਹਨਾਂ ਤੋਂ ਬਿਨਾਂ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਹੈਗਾ। ਕਿਉਂਕਿ ਜਦੋਂ ਉਹ ਨਾਲ ਖੜ੍ਹਦੇ ਨਾ ਆ ਕੇ, ਵੀ ਮੋਢੇ 'ਤੇ ਹੱਥ ਹੀ ਰੱਖ ਦਿੰਦੇ ਆ, ਤਾਂ ਇੰਨਾ ਹੋ ਜਾਂਦਾ ਵੀ ਸਾਰੀ ਦੁਨੀਆ ਸਾਡੇ ਨਾਲ ਆ। ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਕਦੀ ਦੂਰ ਆ ਉਹਨਾਂ ਤੋਂ। ਜਾਂ ਜਦੋਂ ਫੋਨ ਕਰਕੇ ਕਈ ਵਾਰ ਪੁੱਛ ਲੈਂਦੇ ਆ ਵੀ ਠੀਕ ਆ ਤੂੰ, ਕਈ ਵਾਰ ਪ੍ਰੋਬਲਮ 'ਚ ਹੁੰਦੇ ਆ, ਕਈ ਵਾਰ ਅਸੀਂ ਉਹਨਾਂ ਨੂੰ ਨਹੀਂ ਦੱਸਦੇ, ਪਰ ਉਹਨਾਂ ਨੂੰ ਸਾਡੀ ਆਵਾਜ਼ ਤੋਂ ਪਹਿਚਾਣ ਹੋ ਜਾਂਦੀ ਆ ਵੀ ਇਹ ਪਰੇਸ਼ਾਨ ਨੇ। ਫਿਰ ਉਹ ਪੁੱਛਦੇ ਨੇ ਵੀ ਕਿਉਂ। ਬਟ ਕਈਆਂ ਨੂੰ ਲੱਗਦਾ ਕਿ ਹੈ ਨਾ ਵੀ ਭੈਣ ਭਾਈ ਦਾ ਰਿਸ਼ਤਾ ਹੁੰਦਾ ਵੀ ਬਸ ਠੀਕ ਆ, ਓਕੇ, ਅੱਜ ਆ ਕੇ ਰੱਖੜੀ ਬੰਨ੍ਹਤੀ, ਠੀਕ ਆ। ਪਰ ਨਹੀਂ, ਰੱਖੜੀ ਤੋਂ ਪਹਿਲਾਂ ਵੀ ਅਤੇ ਰੱਖੜੀ ਤੋਂ ਬਾਅਦ ਵੀ ਇਹ ਤਿਉਹਾਰ ਤਾਂ ਸਿਰਫ ਇੱਕ ਇੱਕ ਸਿੰ ਸਿੰਬੋਲਿਕਸ ਹੁੰਦੇ ਆ, ਹੈ ਨਾ, ਮਨਾਉਂਦੇ ਹਾਂ ਅਸੀਂ, ਪਰ ਇਹ ਰਿਸ਼ਤਾ ਜਿਹੜਾ ਆ ਇਹਨਾਂ ਧਾਗਿਆਂ ਦੇ ਨਾਲ ਕਦੇ ਵੀ ਨਾ ਤਾਂ ਟੁੱਟਦਾ ਆ ਨਾ ਜੁੜਦਾ ਆ। ਇਹ ਰਿਸ਼ਤੇ ਹਮੇਸ਼ਾ ਐਵੇਂ ਹੀ ਰਹਿਣੇ ਆ। ਜ਼ਰੂਰੀ ਨਹੀਂ ਕਿ ਰੱਖੜੀ ਦਾ ਤਿਉਹਾਰ ਹੀ ਆ ਜੋ ਇੱਕ ਭੈਣ ਭਾਈ ਦੇ ਰਿਸ਼ਤੇ ਨੂੰ ਦਰਸਾਉਂਦਾ। ਮੁਸੀਬਤ ਦੀ ਘੜੀ, ਪ੍ਰੋਬਲਮ, ਟੈਨਸ਼ਨ, ਮੁਸ਼ਕਿਲ ਜਦੋਂ ਆਉਂਦੀ ਆ ਨਾ, ਜਦੋਂ ਭੈਣ ਭਾਈ ਇਕੱਠੇ ਹੁੰਦੇ ਨੇ, ਉਹ ਖੜ੍ਹਦੇ ਨੇ ਇੱਕ ਦੂਜੇ ਦੀ ਪ੍ਰੋਬਲਮ ਦੇ ਵਿੱਚ, ਤਕਲੀਫ ਦੇ ਵਿੱਚ, ਤਾਂ ਉਹ ਸਭ ਤੋਂ ਜ਼ਿਆਦਾ ਵੱਡਾ ਤਿਉਹਾਰ ਹੁੰਦਾ ਉਦੋਂ ਸਾਡੇ ਲਈ। ਤਾਂ ਮੈਨੂੰ ਲੱਗਦਾ ਕਿ ਭੈਣਾਂ ਤੋਂ ਭਾਈਆਂ ਨੂੰ ਅਤੇ ਕਦੇ ਵੀ ਦੂਰ ਨਹੀਂ ਹੋਣਾ ਚਾਹੀਦਾ, ਚਾਹੇ ਅਸੀਂ ਜਿੱਥੇ ਵੀ ਜੇ ਜੇ ਫੋਰਨ 'ਚ ਵੀ ਬੈਠੇ ਹਾਂ, ਵਿਦੇਸ਼ 'ਚ ਵੀ ਬੈਠੇ ਹਾਂ ਨਾ, ਤਾਂ ਸਾਨੂੰ ਉੱਥੇ ਟੱਚ 'ਚ ਰਹਿਣਾ ਚਾਹੀਦਾ ਆ। ਚਾਹੇ ਅਸੀਂ ਜਿੱਥੇ ਮਰਜ਼ੀ, ਜਿੰਨੇ ਮਰਜ਼ੀ ਕੰਮ ਦੇ ਵਿੱਚ ਮਸਰੂਫ ਹੋਈਏ, ਪਰ ਦਿਨ ਦੇ ਵਿੱਚ ਜਾਂ ਦੋ ਦਿਨਾਂ ਬਾਅਦ ਇੱਕ ਵਾਰੀ ਫੋਨ ਕਰਕੇ ਤੁਸੀਂ ਆਪਣੀ ਭੈਣ ਨੂੰ ਜ਼ਰੂਰ ਪੁੱਛਿਆ ਕਰੋ, ਤੂੰ ਤੂੰ ਠੀਕ ਆ, ਜਾਂ ਭੈਣ ਵੀ ਆਪਣੇ ਭਰਾ ਨੂੰ ਜ਼ਰੂਰ ਫੋਨ ਕਰਕੇ ਪੁੱਛਿਆ ਕਰੇ ਵੀ ਤੂੰ ਠੀਕ ਆ, ਕਿਉਂਕਿ ਮੁੰਡੇ ਕਈ ਵਾਰ ਨਹੀਂ ਦੱਸਦੇ ਕਿ ਉਹਨਾਂ ਨੂੰ ਕੀ ਤਕਲੀਫ ਆ, ਕੀ ਪ੍ਰੋਬਲਮ ਆ, ਜਾਂ ਉਹ ਘਰ ਦੇ ਵਿੱਚ ਕਿਉਂਕਿ ਜ਼ਿੰਮੇਵਾਰੀਆਂ ਉਹਨਾਂ 'ਤੇ ਇੰਨੀਆਂ ਹੁੰਦੀਆਂ ਨੇ, ਉਹ ਕਈ ਵਾਰ ਦੱਸ ਵੀ ਨਹੀਂ ਪਾਉਂਦੇ। ਤਾਂ ਉਨ ਭੈਣ ਦਾ ਵੀ ਫਰਜ਼ ਬਣਦਾ ਕਿ ਉਹ ਪੁੱਛੇ ਫੋਨ ਕਰਕੇ ਉਹਨੂੰ ਵੀ ਤੂੰ ਠੀਕ ਆ, ਸਭ ਕੁਝ ਠੀਕ ਚੱਲ ਰਿਹਾ, ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ ਹੈਗੀ। ਜ਼ਰੂਰੀ ਨਹੀਂ ਹੈਗਾ ਕਿ ਮਾਂ ਇੱਕ ਪਿਓ ਅਤੇ ਇੱਕ ਭਾਈ ਹਮੇਸ਼ਾ ਕੁੜੀ ਨੂੰ ਜਾਂ ਆਪਣੀ ਵਾਈਫ ਨੂੰ ਪੁੱਛੇ ਜਾਂ ਉਹ ਕਰੇ। ਇੱਕ ਔਰਤ ਨੂੰ ਵੀ ਹਮੇਸ਼ਾ ਮਰਦ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਹਮੇਸ਼ਾ ਉਹਨੂੰ ਪੁੱਛਣਾ ਚਾਹੀਦਾ ਕਿ ਤੈਨੂੰ ਕੋਈ ਤਕਲੀਫ ਤਾਂ ਨਹੀਂ ਹੈਗੀ, ਤੈਨੂੰ ਪ੍ਰੋਬਲਮ ਤਾਂ ਨਹੀਂ ਹੈਗੀ, ਤੂੰ ਕਿਸੇ ਟੈਨਸ਼ਨ ਦੇ ਵਿੱਚ ਤਾਂ ਨਹੀਂ ਹੈਗਾ, ਕਿਉਂਕਿ ਕਈ ਵਾਰ ਸਾਨੂੰ ਉਹ ਦੱਸਦੇ ਨਹੀਂ ਹੈਗੇ, ਪਰ ਜਿੰਨੀ ਟੈਨਸ਼ਨਾਂ ਦੇ ਵਿੱਚ ਉਹ ਗੁਜ਼ਰ ਰਹੇ ਹੁੰਦੇ ਆ।
ਜਦੋਂ ਜਦੋਂ ਭੈਣਾਂ ਵੀ ਰੱਖੜੀਆਂ ਲੈ ਕੇ ਜਾਂਦੀਆਂ ਨੇ ਤਾਂ ਖਾਲੀ ਰੱਖੜੀ ਨਹੀਂ ਲੈ ਕੇ ਜਾਂਦੀਆਂ, ਉਹਦੇ ਨਾਲ ਕੁਛ ਨਾ ਕੁਛ ਜ਼ਰੂਰ ਆਪਣੇ ਭਰਾਵਾਂ ਦੇ ਲਈ ਲੈ ਕੇ ਜਾਂਦੀਆਂ, ਤਾਂ ਤੁਸੀਂ ਕੀ ਲੈ ਕੇ ਜਾ ਰਹੇ ਹੋ?
ਅ, ਮੇਰਾ ਤਾਂ ਇਹ ਹੁੰਦਾ ਕਿ ਵੀ ਮੈਂ ਪਹਿਲਾਂ ਉਹਨਾਂ ਨੂੰ ਫੋਨ ਕਰਕੇ ਪੁੱਛਦੀ ਹੁੰਦੀ ਹਾਂ ਵੀ ਘਰੇ ਕਿਹੜੀ ਕਿਹੜੀ ਮਠਿਆਈ ਆ ਆ ਗਈ ਆ ਅਤੇ ਕਿਹੜੀ ਨਹੀਂ ਹੈਗੀ, ਅਤੇ ਮੈਨੂੰ ਉਹ ਦੱਸ ਦਿਓ, ਮੈਂ ਉਹ ਲੈ ਕੇ ਆਉਂਗੀ। ਕਿਉਂਕਿ ਹਰ ਇੱਕ ਕਿਉਂਕਿ ਇੰਨੀਆਂ ਇੰਨੇ ਉਸ ਦਿਨ ਮਿਠਾਈ ਦੇ ਡੱਬੇ, ਪਹਿਲਾਂ ਤਾਂ ਬਚਪਨ ਦੇ ਵਿੱਚ ਐਂ ਹੁੰਦਾ ਸੀ ਵੀ ਹਾਏ ਰੱਖੜੀ ਆ, ਮਠਿਆਈ ਬਹੁਤ ਇਕੱਠੀ ਹੋ ਜਾਣੀ ਆ, ਹੈ ਨਾ, ਵੀ ਇਹ ਖਾਵਾਂਗੇ, ਉਹ ਖਾਵਾਂਗੇ। ਪਰ ਹੁਣ ਇਹ ਹੁੰਦਾ ਕਿ ਮੈਂ ਪਹਿਲਾਂ ਫੋਨ ਕਰਕੇ ਪੁੱਛਦੀ ਹਾਂ ਵੀ ਮੰਮੀ ਡੱਬੇ ਖੋਲ੍ਹ ਲਏ? ਮੰਮੀ ਮੰਮੀ ਅਗਰ ਦੱਸਦੀ ਹੁੰਦੀ ਵੀ ਇਹ ਹੈਗਾ, ਫਿਰ ਜਿਹੜੀ ਚੀਜ਼ ਨਹੀਂ ਹੁੰਦੀ ਮੈਂ ਉਹ ਮੈਂ ਉਹ ਲੈ ਕੇ ਜਾਂਦੀ ਹਾਂ।
ਹੁੰਦੀ ਉਹ ਲੈ ਕੇ ਜਾ। ਹਾਂ, ਤੁਸੀਂ ਆਂਟੀ ਕਿਵੇਂ ਮਨਾਉਣਾ ਰੱਖੜੀ ਦਾ ਤਿਉਹਾਰ?
ਅਸੀਂ ਅਸੀਂ ਏਦਾਂ ਮਨਾਉਂਦੇ ਰੱਖੜੀ ਕਾ ਤਿਉਹਾਰ, ਭੈਣਾਂ ਆਉਂਦੀਆਂ ਨੇ, ਹਲਵਾ ਪੂਰੀ ਬਣਾਉਂਦੇ ਹਾਂ, ਭੈਣਾਂ ਭਾਈਆਂ ਦੇ ਰੱਖੜੀਆਂ ਬੰਨ੍ਹਣੀਆਂ ਨੇ, ਠੀਕ ਆ, ਇੱਦਾਂ ਮਨਾਉਂਦੇ ਅਸੀਂ।
ਇਹ ਨਹੀਂ ਤੇ ਕੀ ਕੁਛ ਗਿਫਟ, ਕੋਈ ਪੈਸੇ, ਕੋਈ ਉਹ ਜਿਵੇਂ ਪਹਿਲਾਂ ਜਦੋਂ ਛੋਟੇ ਛੋਟੇ ਹੁੰਦੇ ਆ ਤਾਂ ਉਦੋਂ ਉਮੀਦਾਂ ਹੁੰਦੀਆਂ ਨੇ ਹੈ ਨਾ ਕਿ ਇਹ ਸਾਡਾ ਭਰਾ ਸਾਡੇ ਲਈ ਆਹ ਦੇਵੇ, ਸਾਨੂੰ ਆਹ ਲੈ ਕੇ ਆਵੇ, ਪਰ ਹੁਣ ਤਾਂ ਐਂ ਹੁੰਦਾ ਕਿ ਭਰਾ ਮਿਲ ਜਾਣ ਉਹੀ ਬਹੁਤ ਵੱਡੀ ਗੱਲ ਹੈ ਨਾ।
ਹਾਂਜੀ। ਆ ਦੇਵੇ, ਹਾਂ। ਬਹੁਤ ਬੜੀ ਗੱਲ, ਹਾਂ।
ਅੱਜ ਕੱਲ੍ਹ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਨੇ।
ਬਹੁਤ।
ਤੁਸੀਂ ਕਿੱਥੇ ਜਾਣਾ ਆਂਟੀ ਰੱਖੜੀ ਬੰਨਣ?
ਮੈਂ ਜਾਣਾ ਪੇਵੇ।
ਅੱਛਾ, ਕਿੰਨੇ ਭਰਾ ਨੇ ਤੁਹਾਡੇ?
ਹਾਂ, ਦੋ ਭਰਾ ਨੇ।
ਦੋ ਭਰਾ ਨੇ, ਤਾਂ ਤੁਸੀਂ ਭੇਵੇ ਜਾਣਾ, ਕਦੋਂ ਕੱਲ੍ਹ ਜਾਓਗੇ?
ਹਾਂਜੀ, ਕੱਲ੍ਹ ਜਾਊਂਗੇ।
ਕੀ ਲੈ ਕੇ ਜਾਓਗੇ ਰੱਖੜੀ ਦੇ ਨਾਲ?
ਅਸੀਂ ਚਾਂਦੀ ਦੀ ਰੱਖੜੀ ਲੈ ਕੇ ਜਾਊਂਗੇ, ਉਹ ਹੋਊਗੀ ਤਿੰਨ ਹਜ਼ਾਰ ਦੀ।
ਹੂੰ। ਡੱਬੇ ਦੇ ਵਿੱਚ ਡੱਬ ਡੱਬਾ ਕੀ ਲੈ ਕੇ ਜਾਓਗੇ?
ਡੱਬਾ ਜਾਏਂਗੇ ਮੈਂ ਬਰਫੀਆਂ ਕਾ ਲੇਗਾ ਖੋਏ ਦੀਆਂ।
ਹੂੰ, ਖੋਏ ਦੀਆਂ ਬਰਫੀਆਂ।
ਹਾਂ।
ਹੂੰ।
ਫਿਰ ਆਂਟੀ ਤਿੰਨ ਹਜ਼ਾਰ ਦੀ ਵਾਰ ਉਹ ਲੈ ਕੇ ਜਾਓਗੇ, ਰੱਖੜੀ ਲੈ ਕੇ ਜਾਓਗੇ, ਤੇ ਤਿੰਨ ਹਜ਼ਾਰ ਦੇ ਵਿੱਚ ਜੇ ਰੱਖੜੀ ਲੈ ਕੇ ਜਾਓਗੇ, ਫਿਰ ਭਰਾ ਤੋਂ ਕੀ ਮੰਗ ਕਰੋਗੇ ਵੀ ਕਿੰਨੇ ਪੈਸੇ ਦੇਵੇ ਤੁਹਾਨੂੰ?
ਫਿਰ ਭਾਈ ਜਿੰਨਾ ਮਰਜ਼ੀ ਦੇ ਦੇ, ਆਪਾਂ ਮੰਗਦੇ ਨਹੀਂ ਹੈਗੇ, ਉਹਨੇ ਚਾਰ ਪੰਜ ਹਜ਼ਾਰ ਦੇ ਦੇ ਦੇਣਾ।
ਹੂੰ,
ਅੱਛਾ।
ਹੂੰ।
ਮਤਲਬ ਪੂਰਾ ਹੋ ਜਾਣਾ ਹਿਸਾਬ ਕਿਤਾਬ, ਤਿੰਨ ਹਜ਼ਾਰ ਦੀ ਰੱਖੜੀ, ਉਹ ਜੇ ਚਾਰ ਪੰਜ ਹਜ਼ਾਰ ਪੂਰਾ ਹੋ ਜਾਣਾ, ਆਉਣ ਜਾਣ ਦਾ ਵੀ ਵਿੱਚ ਹੀ ਹੋ ਜਾਣਾ।
ਆਣ ਜਾਣ ਕਾ ਵਿੱਚ।
ਠੀਕ ਹੈ।